ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਵਾਰ-ਵਾਰ ਸਵਾਲ ਪੁੱਛੇ ਜਾ ਰਹੇ ਸੀ ਵਿਰੋਧੀ ਪਾਰਟੀਆਂ, ਜਿਵੇਂ ਕਿ ਕਾਂਗਰਸ, ਭਾਰਤੀ ਜਨਤਾ ਪਾਰਟੀ, ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਲੀਡਰਾਂ ਵੱਲੋਂ, ਭਾਈ ਕਦੋਂ ਵੱਡੇ ਮਗਰਮੱਛ ਫੜੇ ਜਾਣਗੇ ਜਿਹੜੇ ਨਸ਼ਾ ਤਸਕਰੀ ਕਰਦੇ ਨੇ, ਕਦੋਂ ਉਹਨਾਂ ਦੇ ਘਰ ਉੱਤੇ ਪੀਲਾ ਪੰਜਾ ਚੱਲੇਗਾ ਕਿ ਤੁਸੀਂ ਗੱਲਾਂ ਦਾ ਕੜਾਹ ਹੀ ਬਣਾ ਰਹੇ ਹੋ। ਖਾਸ ਕਰਕੇ ਜਦੋਂ ਮੁਲਾਜ਼ਮ ਫੜੀ ਗਈ ਕਾਲੀ ਥਾਰ ਵਾਲੀ ਬੀਬੀ, ਜਿਸ ਨੂੰ ਇੰਸਟਾਗ੍ਰਾਮ ਦੀ ਕੁਈਨ ਵੀ ਕਿਹਾ ਜਾਂਦਾ ਹੈ, ਜਿਸ ਦਿਨ ਫੜੀ ਗਈ ਕਾਲੀ ਥਾਰ ਵਾਲੀ ਬੀਬੀ, ਉਸ ਦੇ ਕੋਲੋਂ ਚਿੱਟਾ ਬਰਾਮਦ ਹੋਇਆ ਲਗਭਗ 70.71 ਗ੍ਰਾਮ। ਦੂਸਰੇ ਪਾਸੇ ਜੇ ਗੱਲ ਕਰੀਏ, ਉਸ ਦਿਨ ਉਸ ਦੇ ਫਾਲੋਅਰ ਸੀ 30,000। ਜਿਵੇਂ ਹੀ ਕਾਲੀ ਥਾਰ ਵਾਲੀ ਬੀਬੀ ਫੜੀ ਗਈ, ਤਿੰਨਾਂ ਚਾਰਾਂ ਦਿਨਾਂ ਦੇ ਵਿੱਚ ਉਸ ਦੇ ਇੰਸਟਾਗ੍ਰਾਮ ਦੇ ਫਾਲੋਅਰ ਹੋ ਗਏ ਲਗਭਗ 1,80,000। ਸੁਰਖੀਆਂ ਦੇ ਵਿੱਚ ਬਣੀ ਰਹੀ। ਪੱਤਰਕਾਰਾਂ ਵੱਲੋਂ ਜਾ ਜਾ ਕੇ ਖੁਲਾਸੇ ਕੀਤੇ ਗਏ, ਦੇਖ ਲਓ ਆਲੀਸ਼ਾਨ ਮਹਿਲ, ਦੇਖ ਲਓ ਆਲੀਸ਼ਾਨ ਕੋਠੀ, ਦੇਖ ਲਓ ਲਗਜ਼ਰੀ ਗੱਡੀ, ਦੇਖ ਲਓ ਮਹਿੰਗੇ ਮੋਬਾਈਲ, ਮਹਿੰਗੇ ਕੁੱਤੇ ਤੇ ਮਹਿੰਗੇ ਕੱਪੜੇ, ਯਾਨੀ ਕਿ ਜਿਹੜੇ ਉਹ ਬ੍ਰਾਂਡ ਪਾਉਂਦੀ ਸੀ, ਉਹ ਬਾਹਰੋਂ ਮੰਗਵਾਏ ਜਾਂਦੇ ਸੀ। ਲੇਕਿਨ ਜ਼ਮਾਨਤ ਮਿਲੀ, ਵਕੀਲ ਨੇ ਪਟੀਸ਼ਨ ਦਾਇਰ ਕੀਤੀ, ਭਾਈ ਧੱਕੇ ਨਾਲ ਉਹਦੇ ਉੱਤੇ ਚਿੱਟੇ ਦਾ ਨਸ਼ਾ ਪਾਇਆ ਗਿਆ ਹੈ। ਉਹ ਤਾਂ ਨਸ਼ੇ ਦਾ ਕਾਰੋਬਾਰ ਹੀ ਨਹੀਂ ਕਰਦੀ ਸੀ, ਉਹ ਤਾਂ ਚਿੱਟਾ ਮੁਕਤ ਹੈ। ਇਸ ਤੋਂ ਪਹਿਲਾਂ ਵੀ ਉਸ ਦੀ ਤਿੰਨ ਵਾਰ ਗ੍ਰਿਫਤਾਰੀ ਹੋਈ। ਇਹ ਕੋਈ ਨਵੀਂ ਗੱਲ ਨਹੀਂ ਸੀ Amandeep kaur ਵਾਸਤੇ, ਜਿਹੜੀ ਮੌਜੂਦਾ ਕਾਂਸਟੇਬਲ ਸੀ। ਇਵਨ ਦੋ ਸਿੱਧੂ ਮੂਸੇਵਾਲੇ ਦੀ ਬੜੀ ਤਗੜੀ ਫੈਨ ਹੈ। ਆ ਪਿਛਲੇ ਦਿਨਾਂ ਦੇ ਵਿੱਚ ਜਦੋਂ ਜੇਲ੍ਹ ਦੇ ਵਿੱਚੋਂ ਬਾਹਰ ਆਈ ਤੇ ਮੱਕੜ ਹੋਣਾਂ ਦੇ ਨਾਲ ਉਹਨਾਂ ਨੇ ਪੋਡਕਾਸਟ ਕੀਤਾ। ਪੋਡਕਾਸਟ ਦੇ ਵਿੱਚ ਉਸ ਨੇ ਸਾਰੇ ਸਪਸ਼ਟੀਕਰਨ ਦਿੱਤੇ, ਜਿਹੜੇ ਜਿਹੜੇ ਸਵਾਲ ਪੁੱਛੇ ਗਏ ਸੀ ਮੱਕੜ ਹੋਣਾਂ ਵੱਲੋਂ। ਜਾਇਦਾਦ ਬਾਰੇ ਵੀ ਉਹਨੇ ਕਿਹਾ ਕਿ ਨਹੀਂ ਭਾਈ, ਇਹ ਸਾਰੀ ਜਾਇਦਾਦ ਜਿਹੜੀ ਹੈ ਮੈਂ ਆਪਣੀ ਇੱਕ ਦੇ ਦਮ ਤੇ ਬਣਾਈ ਹੈ, ਮੈਂ ਕੋਈ ਚਿੱਟੇ ਦੀ ਵਪਾਰੀ ਨਹੀਂ, ਮੈਂ ਕੋਈ ਚਿੱਟਾ ਵੇਚਦੀ ਨਹੀਂ, ਮੇਰੇ ਉੱਤੇ ਇਲਜ਼ਾਮ ਲਗਾਏ ਹੋਏ ਨੇ। ਮੇਰੀ ਤਨਖਾਹ ਹੈ 80 ਤੋਂ 90 ਹਜ਼ਾਰ, ਸਾਰਾ ਕੁਝ ਮੈਂ ਲੋਨ ਤੇ ਹੈ, ਗੱਡੀ ਵੀ ਲੋਨ ਤੇ ਹੈ, ਮੋਬਾਈਲ ਵੀ ਲੋਨ ਤੇ ਹੈ, ਬੁਲਟ ਮੋਟਰਸਾਈਕਲ ਵੀ ਲੋਨ ਤੇ ਹੈ, ਕੋਠੀ ਵੀ ਲੋਨ ਤੇ ਹੈ, ਦੋ ਤਿੰਨ ਪਲਾਟ ਨੇ ਉਹ ਵੀ ਲੋਨ ਤੇ ਹੈ। ਲੇਕਿਨ ਕੁੱਲ ਜਾਇਦਾਦ ਬਣਦੀ ਸੀ ਉਹਦੀ 1 ਕਰੋੜ ਦੀ, ਜਿਹੜੇ ਉਸਨੇ ਹਵਾਲੇ ਦਿੱਤੇ ਡੀਸੀ ਸਾਹਿਬਾਨ ਨੂੰ, ਡੀਸੀ ਸਾਹਿਬਾਨ ਨੇ ਦੇ ਦਿੱਤੇ ਵਿਜੀਲੈਂਸ ਵਿਭਾਗ ਨੂੰ। ਵਿਜੀਲੈਂਸ ਵਿਭਾਗ ਨੇ ਜਦੋਂ ਇਹਨਾਂ ਖਾਤਿਆਂ ਦੀ, ਇਹਨਾਂ ਸਾਰੇ ਹਵਾਲਿਆਂ ਦੀ ਪੂਰੀ ਤਰ੍ਹਾਂ ਤਫਤੀਸ਼ ਕੀਤੀ, ਛਾਣਬੀਣ ਕੀਤੀ, ਪੂਰੀ ਤਰ੍ਹਾਂ ਇਸ ਨੂੰ ਭਾਪਿਆ ਗਿਆ ਤੇ ਪਤਾ ਲੱਗਿਆ ਕਿ 39 ਲੱਖ ਰੁਪਏ ਵਾਧੂ ਹੈ ਜਿੰਨੀ ਇਸ ਦੀ ਸੈਲਰੀ ਬਣਦੀ ਹੈ।
ਪੰਜਾਬ ਦੇ ਲੋਕੋ, ਪੰਜਾਬੀਓ, 39 ਲੱਖ ਰੁਪਏ ਦਾ ਚਿੱਟਾ ਵੇਚਿਆ ਗਿਆ Amandeep kaur ਵੱਲੋਂ। ਬਾਕੀ ਉਸ ਦੀ ਸੈਲਰੀ ਹੈ, ਬਾਕੀ ਉਹਨੇ ਸੈਲਰੀ ਤੇ ਕੋਠੀ ਵੀ ਬਣਾਈ ਹੈ, ਗੱਡੀ ਵੀ ਲਈ ਹੈ, ਮੋਬਾਈਲ ਵੀ ਲਏ ਨੇ, ਕੁੱਤੇ ਵੀ ਲਏ ਨੇ, ਚੰਗੇ ਕੱਪੜੇ ਵੀ ਪਾਏ ਨੇ, ਲੇਕਿਨ 39 ਲੱਖ ਦੀ ਜਾਇਦਾਦ ਉਹਦੇ ਕੋਲੋਂ ਜ਼ਿਆਦਾ ਪਾਈ ਗਈ। ਉਹ ਸਾਰੀ ਜਾਇਦਾਦ ਫਰੀਜ਼ ਕਰ ਲਈ ਗਈ ਹੈ ਵਿਜੀਲੈਂਸ ਵੱਲੋਂ। ਅੱਜ ਵਿਜੀਲੈਂਸ ਨੇ ਛਾਪੇਮਾਰੀ ਕੀਤੀ, ਕਿੱਥੇ ਫੜੀ ਗਈ? ਪੰਜਾਬ ਦੀ ਮਸ਼ਹੂਰ ਗਾਇਕਾ ਅਫਸਾਨਾ ਖਾਨ ਦੇ ਘਰ ਦੇ ਵਿੱਚੋਂ। ਜਿਵੇਂ ਹੀ ਵਿਜੀਲੈਂਸ ਨੂੰ ਪਤਾ ਲੱਗਿਆ ਕਿ ਕਾਲੀ ਥਾਰ ਵਾਲੀ ਬੀਬੀ Amandeep kaur Afsana ਖਾਨ ਦੇ ਘਰ ਦੇ ਵਿੱਚ ਹੈ, ਛਾਪੇਮਾਰੀ ਕੀਤੀ ਗਈ। ਅਫਸਾਨਾ ਖਾਨ ਦੇ ਘਰ ਦੇ ਵਿੱਚੋਂ ਉਸ ਬੀਬੀ ਨੂੰ ਗ੍ਰਿਫਤਾਰ ਕਰਕੇ ਵਿਜੀਲੈਂਸ ਨੇ ਆਪਣੀ ਹਿਰਾਸਤ ਵਿੱਚ ਲੈ ਲਿਆ ਹੈ ਅਤੇ ਉਸ ਦੀ ਜਾਇਦਾਦ ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਕਿ ਫਰੀਜ਼ ਕਰ ਦਿੱਤੀ ਗਈ ਹੈ, ਉਸ ਦੇ ਖਾਤੇ ਸੀਲ ਕਰ ਦਿੱਤੇ ਗਏ ਨੇ। 39 ਲੱਖ ਦੀ ਪੁੱਛਗਿੱਛ ਹੋਵੇਗੀ, ਕਿੱਥੋਂ ਆਇਆ, ਕਿਵੇਂ ਆਇਆ, ਕਿਵੇਂ ਕਮਾਇਆ। ਹੁਣ ਬੀਬੀ Amandeep kaur ਨੂੰ ਇਸ ਦਾ ਜਵਾਬ ਦੇਣਾ ਪਵੇਗਾ। ਪਤਾ ਨਹੀਂ ਕਿੰਨੇ ਲੋਕ ਜਿਹੜੇ Amandeep kaur ਦੇ ਦੁਆਰਾ ਜਿਹੜਾ ਚਿੱਟਾ ਵੇਚਿਆ ਗਿਆ ਹੈ, ਕਿੰਨੇ ਜਵਾਨ ਪੰਜਾਬ ਦੇ ਮਰੇ ਹੋਣਗੇ। ਯਾਨੀ ਕਿ 39 ਲੱਖ ਰੁਪਏ ਦੀ ਜਾਇਦਾਦ ਜਿਹੜੀ ਹੈ ਉਹ ਜ਼ਿਆਦਾ ਪਾਈ ਗਈ ਜਿੰਨੀ ਉਸ ਬੀਬੀ ਦੀ ਸੈਲਰੀ ਹੈ। ਇਸ ਨੂੰ ਲੈ ਕੇ ਹੁਣ ਫਿਰ ਦੁਬਾਰਾ ਸਿਆਸੀ ਮਾਹੌਲ ਜਿਹੜਾ ਹੈ ਗਰਮ ਹੋ ਗਿਆ। ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਸਾਰੇ ਲੋਕ ਪ੍ਰਸ਼ੰਸਾ ਕਰ ਰਹੇ ਨੇ ਕਿ ਜਿਹੜੀ ਗੱਲ ਉਹਨੇ ਕਹੀ ਸੀ ਉਹ ਉਹਨਾਂ ਨੇ ਪੂਰੀ ਕੀਤੀ ਹੈ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕੋਲੋਂ ਵਾਰ-ਵਾਰ ਸਵਾਲ ਕੀਤੇ ਜਾ ਰਹੇ ਸੀ ਕਾਲੀ ਥਾਰ ਵਾਲੀ ਬੀਬੀ ਨੂੰ ਲੈ ਕੇ, ਉਹਨਾਂ ਦੇ ਘਰ ਦੇ ਉੱਤੇ ਕਦੋਂ ਬੁਲਡੋਜ਼ਰ ਚੱਲੇਗਾ, ਕਦੋਂ ਉਹਦੀ ਪ੍ਰਾਪਰਟੀ ਫਰੀਜ਼ ਹੋਵੇਗੀ। ਆਹ ਦੇਖ ਲਓ, ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਦੇ ਦਿੱਤੇ ਖੁੱਲ੍ਹੇ ਆਦੇਸ਼ ਵਿਜੀਲੈਂਸ ਨੂੰ। ਵਿਜੀਲੈਂਸ ਨੇ ਗ੍ਰਿਫਤਾਰ ਕਰ ਲਿਆ ਹੈ ਪੰਜਾਬ ਦੀ ਮਸ਼ਹੂਰ ਗਾਇਕਾ ਅਫਸਾਨਾ ਖਾਨ ਦੇ ਘਰ ਦੇ ਵਿੱਚੋਂ ਕਾਂਸਟੇਬਲ ਬੀਬਾ Amandeep kaur ਨੂੰ। ਧੰਨਵਾਦ।